ਸਰਪੰਚੀ ਜਿੱਦਾਂ ਇਹ ਟੈਗਲਾਈਨ ਹੀ ਹੈ ਸਾਡੀ ਕਿ ਪ੍ਰਧਾਨ ਮੰਤਰੀ ਬਣਨਾ ਸੌਖਾ ਹੈ ਤੇ ਸਰਪੰਚ ਬਣਨਾ ਔਖਾ ਹੈ, ਉਹਦੇ ਬਾਰੇ ਤੁਸੀਂ ਸਾਨੂੰ ਜ਼ਿਆਦਾ ਦੱਸ ਸਕਦੇ ਹੋ। ਅਸੀਂ ਤਾਂ ਇਹਨਾਂ ਕਿਰਦਾਰਾਂ ਨੂੰ ਨਿਭਾਇਆ, ਪਰ ਸਾਡਾ ਜਿਹੜਾ ਪਿਛੋਕੜ ਹੈ, ਅਸੀਂ ਪਿੰਡਾਂ ਤੋਂ ਬਿਲੋਂਗ ਕਰਦੇ ਹਾਂ ਸਾਰੇ। ਅਕਸਰ ਆਪਣੇ ਦਾਦਿਆਂ ਤੋਂ ਲੈ ਕੇ ਜਦ ਤੋਂ ਸੁਰਤ ਸੰਭਾਲੀ, ਆਪਦੇ ਮਾਪਿਆਂ ਨੂੰ ਇਹ ਦੇਖਿਆ ਕਿ ਜਦੋਂ ਵੋਟਾਂ ਆਉਂਦੀਆਂ ਨੇ, ਬੇਸਿਕਲੀ ਥੋੜ੍ਹਾ ਜਿਹਾ ਮਾਹੌਲ ਅਸੀਂ ਫਰੈਂਡਲੀ ਰੱਖਾਂਗੇ। ਇਹ ਚੀਜ਼ਾਂ ਤਾਂ ਹੈ ਨੇ ਕਿ ਕਿਹਨੇ ਪਿੰਡ ਦੇ ਲਈ ਕੀ ਕੀਤਾ, ਉਹ ਤੁਹਾਡੀ ਮਿਹਨਤ ਹੈ, ਤੁਹਾਡੀ ਇਮਾਨਦਾਰੀ ਹੈ। ਸਾਡਾ ਕਨਸੈਪਟ ਇਹ ਹੈ ਕਿ ਸਰਪੰਚ ਬਣਨ ਲਈ ਤੁਹਾਨੂੰ ਕਿੰਨੀਆਂ ਪੌੜੀਆਂ ਚੜ੍ਹਨੀਆਂ ਪੈਂਦੀਆਂ ਨੇ ਤੇ ਉਹ ਪੌੜੀਆਂ 'ਚ ਕਿਹੜੇ-ਕਿਹੜੇ ਬੰਦੇ ਨੇ ਜਿਹੜਾ ਤੁਹਾਡਾ ਸਾਥ ਦਿੰਦੇ ਨੇ। ਇੱਕ ਤਾਂ ਤੁਹਾਡੀ ਆਪੋਜੀਸ਼ਨ ਪਾਰਟੀ ਹੋ ਗਈ ਜਿਹਦੇ ਤੁਸੀਂ ਵਿਰੁੱਧ ਲੜ ਰਹੇ ਹੋ, ਇੱਕ ਤੁਸੀਂ ਆਪ ਹੋ ਗਏ, ਇੱਕ ਮੈਨੂੰ ਲੱਗਦਾ ਕਿ ਤੀਜੀ ਧਿਰ ਹੁੰਦੀ ਹੈ ਪਿੰਡ 'ਚ, ਜਿਹਦੇ ਤੋਂ ਬਹੁਤ ਕੁਝ ਡਿਪੈਂਡ ਕਰਦਾ ਕਿ ਇਹ ਕਿੱਧਰਲੇ ਪਾਸੇ ਜਾਊਗੀ, ਜਿਹਨੂੰ ਆਪਾਂ ਸਾਇਲੈਂਟ ਵੋਟ ਕਹਿ ਦਈਏ। ਸੋ ਅਸੀਂ ਇਹ ਕੋਸ਼ਿਸ਼ ਕੀਤੀ ਹੈ ਕਿ ਇਹਦੇ ਵਿੱਚ ਸਾਰਾ ਮਟੀਰੀਅਲ ਅਸੀਂ ਉਹ ਰੱਖੀਏ ਜੋ ਰੀਅਲ 'ਚ ਪਿੰਡਾਂ 'ਚ ਹੁੰਦਾ ਹੈ।
ਸਭ ਤੋਂ ਪਹਿਲਾਂ ਤਾਂ ਮੈਂ ਚੌਪਾਲ ਟੀਮ ਦਾ ਧੰਨਵਾਦ ਕਰਦੀ ਹਾਂ ਕਿ ਸਾਨੂੰ ਤੁਸੀਂ ਇਹ ਮੌਕਾ ਦਿੱਤਾ। ਔਰ ਜਿਹੜੀ ਤੁਸੀਂ ਟੈਗਲਾਈਨ ਰੱਖੀ ਹੈ ਨਾ, ਇਹ ਜਦੋਂ ਅਸੀਂ ਸਰਪੰਚ ਬਣੇ ਸੀ ਉਦੋਂ ਹੀ ਤੋਂ ਹੀ ਸੁਣਦੇ ਆ ਰਹੇ ਹਾਂ ਕਿ ਹਾਲੇ ਦੂਜੀਆਂ ਇਲੈਕਸ਼ਨਸ ਸੌਖੀਆਂ ਹੁੰਦੀਆਂ, ਪਰ ਜਿਹੜੀ ਸਰਪੰਚੀ ਦੀ ਇਲੈਕਸ਼ਨ ਹੁੰਦੀ ਹੈ ਨਾ, ਉਹ ਬਹੁਤ ਔਖੀ ਹੁੰਦੀ ਹੈ। ਤੇ ਉੱਤੋਂ ਜਿਹੜਾ ਪਿੰਡ ਹੋਵੇ ਛੋਟਾ, ਜਿਵੇਂ ਮੇਰਾ ਪਿੰਡ ਹੈ ਬਹੁਤ ਛੋਟਾ, ਤੇ ਗਿਣਵੀਆਂ ਚੁਣਵੀਆਂ ਵੋਟਾਂ ਹੁੰਦੀਆਂ ਨੇ, ਤਾਂ ਸਾਡੇ ਲਈ ਤਾਂ ਉਹ ਹੋਰ ਵੀ ਔਖਾ ਹੋ ਜਾਂਦਾ ਹੈ ਕਿ ਮਤਲਬ ਇੱਕ ਇੱਕ ਵੋਟ ਹੈ ਜਿਹੜੀ ਉਹ ਕਦੇ ਉੱਧਰ ਨਾ ਪੈ ਜੇ, ਡਰ ਲੱਗਦਾ ਰਹਿੰਦਾ ਉਸ ਚੀਜ਼ ਦਾ। ਸੋ ਇਹ ਇੱਕ ਬਹੁਤ ਹੀ ਵਧੀਆ ਕਨਸੈਪਟ ਦੇ ਉੱਪਰ ਤੁਸੀਂ ਜਿਹੜੀ ਆ ਵੈਬ ਸੀਰੀਜ਼ ਲੈ ਕੇ ਆ ਰਹੇ ਹੋ ਤੇ ਉਮੀਦ ਕਰਦੇ ਹਾਂ ਕਿ ਸਭ ਨੂੰ ਪਸੰਦ ਆਵੇਗੀ। ਔਰ ਇਸ ਤਰ੍ਹਾਂ ਨਾਲ ਸਾਨੂੰ ਅੱਜ ਤੁਸੀਂ, ਮੈਂ ਪਹਿਲਾਂ ਇਸ ਦੇ ਲਈ ਵੀ ਤੁਹਾਡਾ ਧੰਨਵਾਦ ਕਰਦੀ ਹਾਂ ਕਿ ਤੁਸੀਂ ਮਹਿਲਾਵਾਂ ਸਰਪੰਚਾਂ ਨੂੰ ਵੀ ਇੱਥੇ ਬੁਲਾਇਆ, ਕਿਉਂਕਿ ਅਕਸਰ ਇਹ ਹੁੰਦਾ ਹੈ ਕਿ ਮਹਿਲਾਵਾਂ ਐਜ਼ ਅ ਰਬਰ ਸਟੈਂਪ ਕੰਮ ਕਰਦੀਆਂ ਨੇ ਤੇ ਅੱਗੇ ਆ ਕੇ ਕੰਮ ਨਹੀਂ ਕਰ ਪਾਉਂਦੀਆਂ, ਮਤਲਬ ਐਜ਼ ਅ ਸਰਪੰਚ ਡਿਸੀਜਨ ਨਹੀਂ ਲੈਂਦੀਆਂ ਹੈਗੀਆਂ। ਸੋ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਮਹਿਲਾਵਾਂ ਨੂੰ ਵੀ ਇਸ ਚੀਜ਼ ਤੇ ਲੱਗੂਗਾ ਕਿ ਹਾਂ, ਅਸੀਂ ਵੀ ਜਾ ਸਕਦੇ ਹਾਂ ਜਾਂ ਸਾਡੇ ਲਈ ਵੀ ਇਹ ਚੀਜ਼ ਹੈਗੀ ਆ, ਓਪਰਚੁਨਿਟੀਜ਼ ਹੈਗੀਆਂ ਨੇ ਇੱਦਾਂ, ਤਾਂ ਉਹ ਚੀਜ਼ ਉਹਨਾਂ ਲਈ ਵੀ ਵਧੀਆ ਰਹੇਗੀ। ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ 'ਚ ਕੌਨਫੀਡੈਂਸ ਆਵੇਗਾ ਤੇ ਇਹੋ ਜਿਹੀਆਂ ਮਹਿਲਾਵਾਂ ਆਉਣ ਵਾਲੀ ਸਰਪੰਚੀ ਦੇ ਇਲੈਕਸ਼ਨ 'ਚ ਆਉਣਗੀਆਂ ਜੋ ਕਿ ਖੁਦ ਕੰਮ ਕਰਨਗੀਆਂ, ਨਾ ਕਿ ਰਬਰ ਸਟੈਂਪ ਬਣ ਕੇ ਸਿਰਫ ਸਿਗਨੇਚਰ ਕਰਨਗੀਆਂ ਜਾਂ ਅੰਗੂਠੇ ਲਾਉਣਗੀਆਂ। So thank you so much ਸਾਨੂੰ ਇਸ ਚੀਜ਼ ਲਈ ਇਨਵਾਈਟ ਕਰਨ ਲਈ।
ਸਕੂਲ ਵੀ ਪੰਜਵੀਂ ਤੱਕ ਹੁੰਦਾ ਸੀਗਾ। ਪੰਜ ਪੜ੍ਹਾ ਕੇ ਬੱਚਿਆਂ ਨੂੰ ਹਟਾ ਲਿਆ ਜਾਂਦਾ ਸੀ ਤੇ ਵਿਚਾਰੀਆਂ ਨੂੰ ਘੜੇ ਢੋਣ ਦੇ ਉੱਤੇ ਲਾ ਲਿਆ ਜਾਂਦਾ ਸੀ। ਮੈਂ ਦੇਖਦੀ ਸੀ, ਮੈਂ ਟੀਚਿੰਗ ਲਾਈਨ ਦੇ ਵਿੱਚ ਸੀ that time, ਤੇ ਮੈਂ ਦੇਖਦੀ ਸੀ, ਮੈਨੂੰ ਬੜਾ ਹੀ ਬੁਰਾ ਲੱਗਦਾ ਸੀਗਾ। ਤੇ ਬਾਕੀ ਟੀਚਿੰਗ ਲਾਈਨ ਦੇ ਹੋਣ ਦਾ ਮੈਨੂੰ ਇੱਕ ਵਧੀਆ ਫਾਇਦਾ ਵੀ ਮਿਲਿਆ। ਤੇ ਉਹਦਾ ਮੈਨੂੰ ਇਹ ਸੀ, ਪਿੰਡ ਦੇ ਜਿਹੜੇ ਬਜ਼ੁਰਗ ਲੇਡੀ ਸੀ, ਮੇਰੇ ਕੋਲ ਬੱਚੇ ਲੈ ਕੇ ਆਉਂਦੇ ਸੀ ਟਿਊਸ਼ਨ, ਮੈਂ ਵਰਕ ਵੀ ਕਰਦੀ ਸੀ, ਤੇ ਉਹ ਮੇਰੇ ਨਾਲ ਆਪਦੀ ਪ੍ਰੋਬਲਮ ਡਿਸਕਸ ਕਰਦੀਆਂ ਸੀਗੀਆਂ। ਕਹਿੰਦੀ ਸੀ ਮੈਨੂੰ, ਤੂੰ ਸਰਪੰਚ ਉੱਠ, ਅਸੀਂ ਤੇਰੇ ਨਾਲ ਆ ਤੇ ਤੂੰ ਕੁਛ ਨਾ ਕੁਛ ਕਰੇਂਗੀ।
ਬੀਬੀਆਂ ਦੀ ਵੋਟ ਤੁਹਾਡੀ ਪਹਿਲਾਂ ਹੀ
ਪਹਿਲਾਂ ਹੀ ਪੱਕੀ ਸੀ ਸਰ।
ਤੇ ਮੈਂ ਦੇਖਿਆ ਵੀ ਪਾਣੀ ਤੇ ਮੈਨੂੰ ਕੁਝ ਕਰਨਾ ਚਾਹੀਦਾ। That time ਬਹੁਮਤ ਸੀ ਤੇ ਜਿੱਧਰ ਨੂੰ ਸਾਰੇ ਮੈਂਬਰ ਹੋ ਜਾਂਦੇ ਸੀ, ਉਹ ਨੂੰ ਸਰਪੰਚ ਚੁਣ ਲਿਆ ਜਾਂਦਾ ਸੀ। ਸਰਪੰਚੀ ਦਾ ਸਰਪੰਚ ਨਾਲ ਇਲੈਕਸ਼ਨ ਖਤਮ ਕਰ ਦਿੱਤਾ ਗਿਆ ਸੀ ਉਦੋਂ, 2009 ਦੀ ਗੱਲ ਹੈ ਇਹ। ਤੇ ਉਸ ਟਾਈਮ ਸਾਡੇ ਸਰਪੰਚ ਸਾਹਿਬ ਦੀ ਜਿਹੜੇ ਮੇਨ ਸੀ, ਉਹਨਾਂ ਦੀ ਡੈਥ ਹੋ ਗਈ। 3 ਕੁ ਮਹੀਨੇ ਮੈਨੂੰ ਸਰਪੰਚੀ ਕਰਨ ਦਾ 2009 ਚ ਮੌਕਾ ਮਿਲਿਆ ਤੇ 3 ਮਹੀਨੇ ਉਹ ਬਹੁਤ ਵੱਡੀ ਓਪਰਚੁਨਿਟੀ ਸੀ ਮੇਰੇ ਲਈ। ਤੇ ਮੈਂ ਉਸ ਟਾਈਮ ਇੱਕ ਪਿੰਡ ਦੇ ਵਿੱਚ ਵਾਟਰ ਵਰਕਸ ਲਵਾਇਆ। 110 ਆਪਣੇ ਅਸੀਂ ਇਕੱਠੇ ਕਰਕੇ ਵਾਸ਼, ਜਿਵੇਂ ਪਿੰਡਾਂ ਦੇ ਵਿੱਚ ਵਾਸ਼ ਹੁੰਦੀ ਹੈ ਥੋੜਾ, ਜਿਵੇਂ ਆਪਾਂ ਕਹਿੰਦੇ ਦਾਨ, ਪਰ ਅਸੀਂ ਵਾਸ਼ ਪਾਈ ਘਰਾਂ ਨੂੰ। 2 ਲੱਖ ਰੁਪਏ ਅਸੀਂ ਇਕੱਠਾ ਕੀਤਾ, ਬਾਕੀ ਸਾਡਾ ਵਰਲਡ ਬੈਂਕ ਨੇ ਸਹਾਇਤਾ ਕੀਤੀ। ਅਸੀਂ ਪਿੰਡ ਦੇ ਵਿੱਚ ਵਾਟਰ ਵਰਕਸ ਲਵਾਇਆ। ਦੂਜਾ ਮੈਂ 3 ਮਹੀਨਿਆਂ ਦੇ ਵਿੱਚ ਉਹ ਕਰ ਦਿਖਾਇਆ, ਇੱਕ ਸਕੂਲ ਸਾਡਾ ਪੰਜਵੀਂ ਤੱਕ ਸੀ, ਉਹਨੂੰ 8ਵੀਂ ਤੱਕ ਅਪਗ੍ਰੇਡ ਕਰਵਾਇਆ।